ਮਾਨਜੋਤ ਡੀਜੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਰੇਲਵੇ ਜੀ ਦੀ ਅਦਤਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਹਰ ਸਟੇਸ਼ਨ ਤੇ ਅਸੀਂ ਦਿੱਲੀ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ ਜੇ ਕੋਈ ਸ਼ਕਤੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਕਹਾਂ ਦੇਣ ਪਿਛੇ ਅਸੀਂ ਲੁਧਿਆਣਾ ਚੈਕਿੰਗ ਕਰਦੇ ਸਾਂ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕਿ ਐਮਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਮੁਰਜਬ ਸਿਜਨੋਂ ਅਸੀਂ ਜੇਲ੍ਹ ਭੇਜਿਆ ਫੜ ਕੇ ਫਿਰ ਸਾਨੂੰ ਫੀਮ ਵੀ ਪ੍ਰਾਪਤ ਹੋਈ ਲੁਧਿਆਣੇ ਪਠਾਨਕੋਟ ਇਹ ਇਸ ਕਰਕੇ ਸੀ ਡਰਗਸ ਸੰਬੰਧੀ ਤੇ ਅਸਲੇ ਸੰਬੰਧੀ ਸੀ ਨਿਯਾਗ ਅਸਲੇ ਸੰਬੰਧੀ ਸੀ ਸੱਤਵੇਂ ਮਿੰਟ ਲਾ ਰਹੇ ਸਰ ਇਹ ਜਿਹੜਾ ਤੁਹਾਡੇ ਸਾਹਮਣੇ ਸਟੇਸ਼ਨ ਤੇ ਫੋਟੋ ਚੈਕਿੰਗ ਕੀਤੀ ਜੀ ਕੋਈ ਇਤਨਾ ਦੀ ਚੀਜ਼ ਮਿਲੀ ਹੈ ਬਰਾਬਰ ਜੀ ਕੋਈ ਇਤਨਾ ਦੀ ਚੀਜ਼ ਨਹੀਂ ਸਰ ਚੈਨ ਚੱਲ ਰਹੀ ਹੈ ਜੀ 10 ਵਜੇ ਤੱਕ ਚੈਕਿੰਗ ਚੱਲਣੀ ਸ਼ਾਡੀ ਨਹੀਂ ਤਾਂ ਕੁਝ ਨਾ ਕੁਝ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਜਾਂ ਕੋਈ ਬੈਗ ਮਿਲ ਜਾਂਦਾ ਆ ਕਿ ਉਹ ਉਸ ਨੂੰ ਵਾਪਸ ਹੀ ਕਰ ਦੇਣ ਦੇ ਬਾਕੀ ਉਲਟੀ ਹੋ ਕੇ ਜਿਹੜੇ ਸਪਾਟਨਲ ਹਨ ਕੀ ਸਹਾਰੇ ਬਣਾਉਂਦੇ ਉਹਨਾਂ ਨੇ ਸੁਣਾਇਆ ਜੇਕਰ ਕੋਈ ਤੁਹਾਨੂੰ ਚੀਜ਼ ਮਿਲਦੀ ਹੈ ਲਵਰਸਟਰੀ ਜੀ ਮਿਲਦੀ ਤੇ ਪੁਲਿਸ ਨੂੰ ਬੀਆਰਪੀ ਨੂੰ ਦਰਾਹ ਦੇਣ ਜੇ ਕੋਈ ਮੋਬਾਈਲ ਮਿਲਦਾ ਤਾਂ ਦਰਾਹ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਜੇਲ੍ਹ ਜਾਊਗਾ ਪਰਚਾ ਦਰਜ ਹੋਊਗਾ ਸਰ ਆਜ ਜਿਹੜੀ ਚੈਕਿੰਗ ਜਾਂ ਪੰਜਾਬ ਪਰ ਤਸਰ ਦੇ ਰੀਨਵੈਸਟੇਸ਼ਨਾਂ ਦੀ ਕੀ ਕੀ ਕਰੀ ਹਾਂ ਹਾਂ ਸਾਰੇ ਰੀਨਵੈਸਟੇਸ਼ਨ ਚੱਲ ਰਹੀ ਹੈ ਤੇ ਫਸਟ ਤੋਂ ਇਹ ਕਹਿੰਦਾ ਸਰ ਇਹ ਕੰਟੀਨਿਊ ਰੈਗੂਲਰ ਰੈਗੂਲਰ ਹੈ ਕਿਸ ਤਰ੍ਹਾਂ ਦਾ ਹੈ